ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੇ ਦੇਸ਼ ਵਿੱਚ ਲੋਕ ਸਭਾ ਚੁਣਾਵ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਅੱਜ ਰਾਜਸਥਾਨ ਦੇ ਵਿੱਚ ਇਲੈਕਸ਼ਨ ਹੁੰਦੇ ਪਏ ਨੇ, ਜਿੱਥੇ ਕਿ ਸਿੱਖ ਸੰਗਤਾਂ ਵੀ ਵੱਧ ਚੜ੍ਹ ਕੇ ਇਲੈਕਸ਼ਨ ਦੇ ਵਿੱਚ ਹਿੱਸਾ ਲੈਣ ਜਾ ਰਹੀਆਂ ਨੇ। ਫਿਰ ਉਹੀ ਗੱਲ, ਜਿਸ ਤਰ੍ਹਾਂ ਐਗਜ਼ਾਮ ਦੇ ਉੱਤੇ ਹੁੰਦਾ ਹੈ ਕਿ 12ਵੀਂ ਦੇ ਬੋਰਡ ਦੇ ਪੇਪਰ ਜਦੋਂ ਦੇਣ ਜਾਂਦੇ ਨੇ ਤਾਂ ਉਹ ਸਿੱਖ ਬੱਚਿਆਂ ਦੀਆਂ ਸ਼੍ਰੀ ਸਾਹਿਬ ਕਿਰਪਾਨ ਉਤਰਵਾ ਲਏ ਜਾਂਦੇ ਨੇ, ਇੱਥੋਂ ਤੱਕ ਕਿ ਸਿੱਖ ਬੱਚਿਆਂ ਦੇ ਕੜੇ ਤੱਕ ਵੀ ਉਤਰਵਾ ਦਿੱਤੇ ਜਾਂਦੇ ਨੇ। ਬੋਰਡ ਵੱਲੋਂ ਵਾਰ-ਵਾਰ ਪ੍ਰਸ਼ਾਸਨ ਨੂੰ ਸਮਝਾਉਣ ਦਾ ਤਰੀਕਾ, ਸਿੱਖ ਜਥੇਬੰਦੀਆਂ ਮੋਰਚੇ ਲਾਉਂਦੀਆਂ ਨੇ। ਦਿੱਲੀ ਕਮੇਟੀ, ਸ਼੍ਰੋਮਣੀ ਕਮੇਟੀ ਉੱਤੇ ਕਈ ਵਾਰ ਮੋਰਚੇ ਲਾ ਚੁੱਕੀ ਔਰ ਇੱਥੇ ਤੱਕ ਕਿ ਪ੍ਰਸ਼ਾਸਨ ਨੂੰ ਸਮਝਾ ਚੁੱਕੀ ਹੈ, ਸਰਟੀਫਿਕੇਟ ਤੱਕ ਦਵਾ ਚੁੱਕੀ ਹੈ ਕਿ ਵੀ ਸਿੱਖ ਸੰਗਤਾਂ ਦਾ ਅਧਿਕਾਰ ਬਣਦਾ ਹੈ ਕਿ ਉਹ ਆਪਣਾ ਕੜਾ ਅਤੇ ਆਪਣੀ ਸ਼੍ਰੀ ਸਾਹਿਬ, ਆਪਣੀ ਕਿਰਪਾਨ ਆਪਣੇ ਤਨ ਤੋਂ ਅਲੱਗ ਨਹੀਂ ਕਰ ਸਕਦੇ। ਮਗਰ ਕਿਤੇ ਨਾ ਕਿਤੇ ਵੇਖਣ ਨੂੰ ਮਿਲਦਾ ਹੈ ਕਿ ਜਾਣਬੁੱਝ ਕੇ ਸਿੱਖ ਸੰਗਤਾਂ ਨੂੰ ਤੰਗ ਕੀਤਾ ਜਾਂਦਾ ਹੈ ਇਸ ਮਾਮਲਿਆਂ ਦੇ ਵਿੱਚ, ਕਿਉਂਕਿ ਜਦੋਂ ਰੋਕਣ ਵਾਲੇ ਪੁਲਿਸ ਪ੍ਰਸ਼ਾਸਨ ਦੇ ਬੰਦੇ ਹੁੰਦੇ ਨੇ ਤਾਂ ਇਹ ਨਹੀਂ ਮੰਨਿਆ ਜਾ ਸਕਦਾ ਕਿ ਪੁਲਿਸ ਨੂੰ ਇਸ ਗੱਲ ਦੀ ਜਾਣਕਾਰੀ ਨਾ ਦਿੱਤੀ ਜਾਵੇ ਕਿ ਸਿੱਖਾਂ ਦੇ ਧਾਰਮਿਕ ਚਿੰਨ੍ਹ ਕਿਹੜੇ ਨੇ ਜਿਨ੍ਹਾਂ ਨਾਲ ਛੇੜਖਾਨੀ ਨਹੀਂ ਕਰਨੀ। ਧਾਰਮਿਕ ਚਿੰਨ੍ਹ ਸਿੱਖਾਂ ਦੇ ਜਿਹੜੇ ਨੇ ਕਿ ਸ਼੍ਰੀ ਸਾਹਿਬ, ਇੱਕ ਕੜਾ ਤੇ ਇੱਕ ਦਸਤਾਰ, ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਚੀਜ਼ਾਂ ਨੂੰ ਸ਼ਰੇਆਮ ਲੋਕ ਹੱਥ ਪਾਉਂਦੇ ਨੇ ਅਤੇ ਬਾਅਦ ਵਿੱਚ ਮਾਫੀਆਂ ਮੰਗ ਕੇ ਆਪਣੀ ਜਾਨ ਛੁਡਵਾਉਂਦੇ ਨੇ। ਹਮੇਸ਼ਾ ਦੇਖਣ ਨੂੰ ਆਇਆ ਹੈ ਕਿ ਕੰਮ ਕਰਨ ਤੋਂ ਬਾਅਦ ਗਲਤੀ ਮੰਨ ਲਿੱਤੀ ਜਾਂਦੀ ਹੈ ਔਰ ਪ੍ਰਸ਼ਾਸਨ ਵੀ ਇਸ ਚੀਜ਼ ਦੇ ਵਿੱਚ ਹਾਮੀ ਭਰ ਦਿੰਦਾ ਹੈ। ਅੱਜ ਘਟਨਾ ਵਾਪਰੀ ਹੈ ਰਾਜਸਥਾਨ ਦੇ ਰਾਏ ਸ਼ਹਿਰ ਦੇ ਵਿੱਚ, ਜਿੱਥੇ ਦੋ ਬਜ਼ੁਰਗ ਵੋਟ ਪਾਉਣ ਗਏ। ਵੋਟ ਪਾਉਣ ਲੱਗੇ ਤੇ ਉਹਨਾਂ ਨੂੰ ਪ੍ਰੈਸ਼ਰ ਪਾਇਆ ਗਿਆ, ਉਹਨਾਂ ਨੂੰ ਜ਼ੋਰ ਪਾਇਆ ਗਿਆ ਕਿ ਅਗਰ ਤੁਸੀਂ ਵੋਟ ਪਾਉਣੀ ਹੈ ਤਾਂ ਤੁਹਾਨੂੰ ਸ਼੍ਰੀ ਸਾਹਿਬ ਉਤਾਰਨੀ ਪਏਗੀ, ਇਹ ਗਾਤਰਾ ਗਲ ਚੋਂ ਲਾਹਣਾ ਪਏਗਾ, ਜਿੱਥੇ ਬਜ਼ੁਰਗਾਂ ਵੱਲੋਂ ਵਿਰੋਧ ਵੀ ਕੀਤਾ ਗਿਆ, ਲੇਕਿਨ ਮਾਤਾ ਜੀ ਵੱਲੋਂ ਸ਼੍ਰੀ ਸਾਹਿਬ ਉਤਾਰ ਦਿੱਤੀ ਗਈ ਅਤੇ ਜਿਹੜੇ ਬਜ਼ੁਰਗ ਸੀ ਉਹਨਾਂ ਨੇ ਵੋਟ ਪਾਉਣ ਤੋਂ ਇਨਕਾਰ ਕਰਕੇ ਆਪਣੇ ਘਰਾਂ ਨੂੰ ਵਾਪਸ ਆ ਗਏ। ਮਾਤਾ ਜੀ ਨੂੰ ਵੀ ਇਹੀ ਚਾਹੀਦਾ ਸੀ ਕਿ ਅਗਰ ਸ਼੍ਰੀ ਸਾਹਿਬ ਉਤਾਰ ਕੇ ਜ਼ੋਰ ਪਾਇਆ ਜਾ ਰਿਹਾ ਹੈ ਕਿ ਸ਼੍ਰੀ ਸਾਹਿਬ ਉਤਾਰੋ ਤਾਂ ਹੀ ਵੋਟ ਪਾਉਣ ਦਿੱਤੀ ਜਾਏਗੀ, ਤੇ ਇਹਦੇ ਨਾਲੋਂ ਚੰਗਾ ਸੀ ਕਿ ਵੋਟ ਨਾ ਪਾਉਂਦੇ। ਲੇਕਿਨ ਮਾਤਾ ਜੀ ਨੇ ਡਿਸੀਜਨ ਲਿੱਤਾ ਕਿ ਇਸ ਦੇਸ਼ ਦੇ ਨਾਗਰਿਕ ਹੋਣ ਦੇ ਨਾਤੇ ਸਾਡਾ ਪਹਿਲਾ ਫਰਜ਼ ਬਣਦਾ ਹੈ ਕਿ ਸਾਡੇ ਧਾਰਮਿਕ ਚਿੰਨ੍ਹਾਂ ਦੇ ਉੱਤੇ ਉਂਗਲ ਨਾ ਚੁੱਕੀ ਜਾਏ ਔਰ ਸਾਡੇ ਧਾਰਮਿਕ ਚਿੰਨ੍ਹ ਪਾਉਣ ਤੋਂ ਬਾਅਦ ਹੀ ਸਾਨੂੰ VOTING ਕਰਨ ਦਿੱਤੀ ਜਾਏ। ਸੋਸ਼ਲ ਮੀਡੀਆ ਤੇ ਇਹ ਮਾਮਲਾ ਭਖਿਆ, ਉਹ ਬਜ਼ੁਰਗਾਂ ਦੀ ਫੋਟੋ ਵਾਇਰਲ ਹੋਣੀ ਸ਼ੁਰੂ ਹੋਈ ਅਤੇ ਬਜ਼ੁਰਗਾਂ ਨੇ ਘਰ ਜਾ ਕੇ ਇਸ ਗੱਲ ਨੂੰ ਲੈ ਕੇ ਵੀਡੀਓ ਬਣਾਈ ਅਤੇ ਉਹ ਵੀਡੀਓ ਵੀ ਵਾਇਰਲ ਹੋਈ। ਤੁਸੀਂ ਵੀ ਵੇਖੋ ਉਹ ਕਲਿੱਪ ਜਿਸ ਵਿੱਚ ਮਾਤਾ ਜੀ ਨੇ ਆਪਣੀ ਜ਼ੁਬਾਨੀ ਦੱਸਿਆ ਕਿ ਉਹਨਾਂ ਨਾਲ ਪੁਲਿਸ ਵਾਲਿਆਂ ਨੇ ਕੀ ਧੱਕਾ ਕੀਤਾ।
ਸਤਿ ਸ੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਕੀ ਨਾਮ ਹੈ ਆਪਣਾ?
ਮਹਿੰਦਰ ਕੌਰ।
ਆਪਣਾ ਕਿੱਥੇ ਰਹਿੰਦੇ, ਕਿਹੜੇ ਸ਼ਹਿਰ 'ਚ?
ਰੈਸਾ ਨਗਰ।
ਆਪਣੇ ਵੋਟ ਪਾਉਣ ਕਿਹੜੀ ਜਗ੍ਹਾ ਗਏ ਸੀ, ਕਿਹੜੇ ਸਕੂਲ ਦੇ ਵਿੱਚ?
3 number school.
ਤੁਹਾਡੇ ਨਾਲ ਕੀ ਕੀ ਹੋਇਆ, ਦੱਸੋ ਤੁਸੀਂ।
ਅਸੀਂ ਉੱਥੇ ਗਏ ਵੋਟ ਪਾਉਣ ਤਾਂ ਸਾਨੂੰ ਲਾਈਨ 'ਚ ਲੱਗਾ ਪਹਿਲਾਂ, ਫੇਰ ਉਹ ਕਹਿੰਦੇ ਸਾਨੂੰ, ਕਹਿੰਦੇ ਵੀ ਮਾਤਾ ਅੱਗੇ ਕਰ ਲਓ, ਵੋਟ ਪਾਇਆ ਵੇ।
ਤੇ ਮੈਂ ਗੇਟ ਦੇ ਗਾੜੀ ਗਈ, ਜਦੋਂ ਬੈਠਾ ਸਿਪਾਹੀ ਜਿਹੜਾ, ਤੇ ਉਹ ਕਹਿੰਦਾ ਵੋਟ ਨਹੀਂ ਪਾਉਣ ਜਾਣਾ, ਪਰ ਸ਼੍ਰੀ ਸਾਹਿਬ ਲਾਓ। ਮੈਂ ਕਿਹਾ ਮੈਂ ਨਹੀਂ ਲਾਉਣਾ। ਕਹਿੰਦਾ ਨਹੀਂ ਲਾਉਣਾ ਪਊਗਾ। ਉਹ ਫਿਰ ਦੋ ਤਿੰਨ ਹੋਰ ਵੀ ਮੁੰਡੇ ਨਾਲ ਕਹਿੰਦੇ ਚੱਲ ਮਾਤਾ ਲਾ ਕੇ ਤੁਸੀਂ ਤੇ ਫੜਾ ਦਿਓ ਤੁਸੀਂ ਨਾ। ਤੇ ਮੈਂ ਲਾ ਕੇ ਫੜਾਤਾ, ਫਿਰ ਮੈਂ ਵੋਟ ਪਾ ਕੇ ਆਇਆ, ਕੋਲ ਬੁੜੀ ਕੋਲ ਲੈ ਲਿਆ, ਮੈਂ ਪਾ ਲਿਆ। ਉਹ ਬਾਕੀ ਉਹਨਾਂ ਨੂੰ ਪਤਾ ਲੱਗ ਗਿਆ ਵੀ ਲਾਇਆ, ਤੇ ਉਹ ਫਿਰ ਬੋਲਣ ਲੱਗ ਗਏ ਜਿਹੜੇ ਹੋਰ ਸੀ ਬੰਦੇ, ਉਹ ਵਾਹ ਵਾਹ ਬੋਲੇ ਉਹਨਾਂ ਨੂੰ, ਉਹਨੂੰ ਗੱਲ ਹੀ ਨਹੀਂ ਆਈ, ਗਾੜੀ ਬੋਲਣ ਹੀ ਨਹੀਂ ਆਇਆ ਕੋਈ।
ਤੁਹਾਨੂੰ ਕਿਰਪਾਨ ਉਤਾਰ ਕੇ ਹੀ ਵੋਟ ਪਾਣ ਦਿੱਤਾ, ਨਹੀਂ ਤਾਂ ਉਹ ਵੋਟ ਪਾਣ ਨਹੀਂ ਦੇ ਰਹੇ ਸੀ। ਆਹੀ ਗੱਲ ਹੋਈ ਨਾ ਤੁਹਾਡੇ ਨਾਲ?
ਹਾਂਜੀ।
ਸੋ ਤੁਸੀਂ ਵੀ ਸੁਣਿਆ ਮਾਤਾ ਜੀ ਦੀ ਜ਼ੁਬਾਨੀ ਕਿ ਉਹਨਾਂ ਕੋਲੋਂ ਸ਼੍ਰੀ ਸਾਹਿਬ ਉਤਰਵਾ ਦਿੱਤੀ ਗਈ, ਉਸ ਤੋਂ ਬਾਅਦ ਉਹਨਾਂ ਨੂੰ VOTING ਕਰਨ ਦਿੱਤੀ ਗਈ। ਮਾਮਲਾ ਸੋਸ਼ਲ ਮੀਡੀਆ ਤੇ ਫੈਲਿਆ, ਜਥੇਬੰਦੀਆਂ ਤੱਕ ਪਹੁੰਚਿਆ ਔਰ ਰਾਜਸਥਾਨ ਦੇ ਰਹਿਣ ਵਾਲੇ ਤਜਿੰਦਰਪਾਲ ਸਿੰਘ ਟਿੰਮਾ ਤੱਕ ਵੀ ਗੱਲ ਪਹੁੰਚੀ। ਜਥੇਬੰਦੀਆਂ ਦੇ ਵੀਰ ਇਕੱਠੇ ਹੋ ਕੇ ਉਸ ਸਕੂਲ ਵਿੱਚ ਮੋਰਚਾ ਲਗਾਉਣ ਪਹੁੰਚੇ, ਜਿਸ ਸਕੂਲ ਵਿੱਚ ਉਸ ਬਜ਼ੁਰਗ ਮਾਤਾ ਨੂੰ ਵੋਟ ਪਾਉਣ ਤੋਂ ਰੋਕਿਆ ਜਾ ਰਿਹਾ ਸੀ। VOTING ਤਦ ਤੱਕ ਰੋਕ ਕੇ ਰੱਖੀ ਗਈ ਜਦ ਤੱਕ ਪ੍ਰਸ਼ਾਸਨ ਉੱਥੇ ਆਪਣੀ ਗਲਤੀ ਮੰਨਣ ਵਾਸਤੇ ਨਹੀਂ ਪਹੁੰਚਿਆ। ਡੀਸੀਪੀ ਰੇਂਜ, ਐਸਪੀ ਰੇਂਜ ਦੇ ਉੱਥੇ ਲੋਕ ਪਹੁੰਚੇ, ਅਫਸਰ ਪਹੁੰਚੇ। ਉਹਨਾਂ ਨੇ ਇਸ ਗੱਲ ਨੂੰ ਮੰਨਿਆ ਵੀ ਹਾਂ, ਸਾਡੇ ਕੋਲੋਂ ਗਲਤੀ ਹੋਈ। ਜਦੋਂ ਮਾਫੀ ਮੰਗ ਲਈ ਗਈ, ਉਸ ਤੋਂ ਬਾਅਦ VOTING ਸ਼ੁਰੂ ਕਰ ਦਿੱਤੀ। ਮਾਮਲਾ ਇੱਥੇ ਤੱਕ ਨਹੀਂ ਹੁੰਦਾ ਕਿ ਕਿਸੇ ਨੇ ਕੋਈ ਗਲਤੀ ਕੀਤੀ ਤਾਂ ਮਾਫੀ ਮੰਗੀ ਤੇ ਉਹ ਗੱਲ ਨੂੰ ਠੱਪ ਦਿੱਤਾ ਜਾਏ। ਗੱਲ ਲੋਕਾਂ ਦੇ ਸਾਹਮਣੇ ਲਿਆਉਣੀ ਬਹੁਤ ਜ਼ਰੂਰੀ ਹੋ ਜਾਂਦੀ ਹੈ। ਲੋਕਾਂ ਨੂੰ ਇਸ ਚੀਜ਼ ਦੀ ਜਾਣਕਾਰੀ ਨਾਲੋਂ ਨਾਲ ਮਿਲਦੀ ਰਹੇ ਕਿ ਨਹੀਂ ਭਾਈ, ਸਿੱਖਾਂ ਦਾ ਅਧਿਕਾਰ ਬਣਦਾ ਹੈ ਇਸ ਦੇਸ਼ ਦੇ ਨਾਗਰਿਕ ਹੋਣ ਦੇ ਨਾਤੇ, ਇਸ ਦੇਸ਼ ਵਿੱਚ ਰਹਿੰਦੇ ਹੋਏ, ਇਸ ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਜ਼ਿਆਦਾ ਸ਼ਹੀਦੀਆਂ ਸਿੱਖਾਂ ਨੇ ਦਿੱਤੀਆਂ, ਉਹਦੇ ਨਾਤੇ ਤੇ ਸਿੱਖਾਂ ਦਾ ਅਧਿਕਾਰ ਹੈ ਕਿ ਉਹ ਆਪਣੇ ਧਾਰਮਿਕ ਚਿੰਨ੍ਹ ਆਪਣੇ ਨਾਲ ਰੱਖਣ, ਸਰੀਰ ਤੋਂ ਅਲੱਗ ਨਹੀਂ ਕੀਤੇ ਜਾ ਸਕਦੇ। ਉਹ ਚਿੰਨ੍ਹ ਗੁਰੂ ਸਾਹਿਬ ਦੀ ਦਿੱਤੀ ਹੋਈ ਬਖਸ਼ਿਸ਼ ਸੀ। ਸੋ ਸੰਗਤ ਜੀ, ਇਹ ਸੀ ਅੱਜ ਦੀ ਅਪਡੇਟ ਜਿਹੜੀ ਤੁਹਾਨੂੰ ਜਾਣਕਾਰੀ ਅਸੀਂ ਦਿੱਤੀ। ਸੰਗਤ ਨੂੰ ਬੇਨਤੀ ਕਰਾਂਗੀ ਕਿ ਤੁਹਾਡਾ ਅਧਿਕਾਰ ਬਣਦਾ ਹੈ, ਸਿੱਖਾਂ ਦਾ ਅਧਿਕਾਰ ਹੈ ਕਿ ਜਿੱਥੇ ਤੁਹਾਨੂੰ ਸ਼੍ਰੀ ਸਾਹਿਬ ਉਤਾਰਨ ਲਈ ਕਿਹਾ ਜਾਏ ਪ੍ਰਸ਼ਾਸਨ ਵੱਲੋਂ, ਤਾਂ ਉਹ ਅੜ ਕੇ ਉੱਥੇ ਹੀ ਮੋਰਚਾ ਲਗਾ ਕੇ ਬੈਠ ਸਕਦਾ ਹੈ ਕਿ ਮੈਂ ਆਪਣੇ ਅੰਗ ਤੋਂ, ਆਪਣੇ ਸਰੀਰ ਤੋਂ ਗੁਰੂ ਸਾਹਿਬ ਦੇ ਬਖਸ਼ੇ ਹੋਏ ਕਕਾਰ ਅਸੀਂ ਆਪਣੇ ਅੰਗ ਤੋਂ ਅਲੱਗ ਨਹੀਂ ਕਰ ਸਕਦੇ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ, ਘਰ ਘਰ ਤੱਕ ਇਹ ਗੱਲ ਪਹੁੰਚਾਣੀ ਕਿ ਸਿੱਖਾਂ ਦਾ ਅਧਿਕਾਰ ਉਹਨਾਂ ਕੋਲੋਂ ਖੋਇਆ ਨਾ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।